ਲੱਖਾਂ ਰੁਪਏ ਦੀ ਲਾਗਤ ਦੇ ਨਾਲ ਫਿਰੋਜ਼ਪੁਰ ਵਿੱਚ ਸਿੰਥੈਟਿਕ ਟਰੈਕ ਜਿਹੜਾ ਉਹ ਕੰਮ ਸ਼ੁਰੂ ਹੋਇਆ ਸੀਗਾ, ਸਰਕਾਰ ਵੱਲੋਂ ਕਰਵਾਇਆ ਗਿਆ ਕੰਮ ਜਿਹੜਾ ਹੈਗਾ ਹੁਣ ਉਹਨੂੰ ਬੁਰ ਪੈਂਦਾ ਦਿਖਾਈ ਦੇ ਰਿਹਾ ਵੀ ਲਗਾਤਾਰ ਜਿਹੜੀ ਆ ਇੱਥੇ ਕੰਮ ਚੱਲਦਾ ਦਿਖਾਈ ਦੇ ਰਿਹਾ। ਕਰੀਬ 90% ਦੇ ਕਰੀਬ ਜਿਹੜਾ ਇਹ ਟਰੈਕ ਜਿਹੜਾ ਉਹ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਟਰੈਕ ਨੂੰ ਤਿਆਰ ਜਿਹੜਾ ਕੀਤਾ ਜਾ ਰਿਹਾ। ਵੀ ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਵੀ ਲਗਭਗ ਜਿਹੜਾ ਟਰੈਕ ਹੈਗਾ ਪੂਰੀ ਤਰ੍ਹਾਂ ਜਿਹੜਾ ਤਿਆਰ ਹੋ ਚੁੱਕਾ ਹੈ ਤੇ ਹੁਣ ਕੁਝ ਦਿਨਾਂ ਦੇ ਬਾਅਦ ਹੀ ਜਿਹੜਾ ਇੱਥੇ ਜਿਹੜੇ ਆ ਵੀ ਖਿਡਾਰੀ ਜਿਹੜੇ ਹੈਗੇ ਆ ਵੀ ਉਹ ਇੱਥੇ ਤੁਹਾਨੂੰ ਦੌੜਦੇ ਜਿਹੜੇ ਆ ਉਹ ਦਿਖਾਈ ਦੇਣਗੇ, ਕਿਉਂਕਿ ਇਹ ਜਿਹੜਾ ਟਰੈਕ ਹੈ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਥੇ ਫਿਰੋਜ਼ਪੁਰ ਵਿੱਚ ਪਹਿਲੀ ਵਾਰ ਜਿਹੜਾ ਬਣਾਇਆ ਗਿਆ, ਜੋ ਕਾਫੀ ਦੇਖਣ ਵਿੱਚ ਖੂਬਸੂਰਤ ਵੀ ਲੱਗਦਾ ਪਿਆ। ਤੇ ਇਹਦੇ ਨਾਲ ਜਿਹੜੇ ਆ ਹੋਰ ਵੀ ਜਿਹੜੇ ਪਲੇਅਰ ਆ ਜਿਨ੍ਹਾਂ ਦੀ ਅਗਾਂਹ ਵਧਣ ਦੀ ਮਨਸ਼ਾ ਹੁੰਦੀ ਆ, ਜਿਨ੍ਹਾਂ ਆਪਣੇ ਭਵਿੱਖ ਬਣਾਉਣ ਦੀ ਮਨਸ਼ਾ ਹੁੰਦੀ ਆ, ਵੀ ਉਹ ਵੀ ਜਿਹੜੇ ਆ ਇਸ ਟਰੈਕ ਦੇ ਉੱਤੇ ਜਿਹੜੇ ਦੌੜ ਕੇ ਤੇ ਆਪਣਾ ਭਵਿੱਖ ਬਣਾ ਸਕਦੇ ਆ, ਕਿਉਂਕਿ ਇਹ ਜਿਹੜਾ ਟਰੈਕ ਹੈਗਾ ਇਹ ਉਹਨਾਂ ਵਾਸਤੇ ਸਹਾਈ ਸਿੱਧ ਹੋਏਗਾ ਜੇ ਐਥਲੈਟਿਕਸ ਦੇ ਵਿੱਚ ਜਿਹੜੇ ਆਪਣੇ ਮੱਲਾਂ ਮਾਰਨੀਆਂ ਜਿਹੜਾ ਚਾਹੁੰਦੇ ਆ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਕੰਮ ਹੋ ਰਿਹਾ। ਤਕਰੀਬਨ ਗਰਾਊਂਡ ਤਿਆਰ ਹੋ ਚੁੱਕਾ, ਟਰੈਕ ਵੀ ਤਿਆਰ ਹੋ ਚੁੱਕਾ, ਸਿੰਥੈਟਿਕ ਜਿਹੜੀ ਆ ਟਰੈਕ ਦੇ ਉੱਤੇ ਉਹ ਵਿਛਾਇਆ ਵੀ ਜਾ ਰਿਹਾ। ਵੀ ਤੁਸੀਂ ਦੇਖ ਸਕਦੇ ਹੋ ਵੀ ਕਿ ਤਸਵੀਰਾਂ ਦੇ ਵਿੱਚ ਕਿੰਨਾ ਖੂਬਸੂਰਤ ਜਿਹੜਾ ਦ੍ਰਿਸ਼ ਨਜ਼ਰ ਆ ਰਿਹਾ। ਭਾਜੀ, ਆਹ ਜਿਹੜੀ ਕੀ ਚੀਜ਼ ਹੈਗੀ ਹੈ ਜਿਹੜਾ ਤੁਸੀਂ ਵਿਛਾਉਂਦੇ ਹੋ?
ਇਹ EPDM ਹੈ, ਇਹ ਰਬੜ ਹੈ, ਰਬੜ EPDM।
ਰਬੜ ਹੈ। ਇਹਦਾ ਕੀ ਫਾਇਦਾ ਹੁੰਦਾ ਜੀ?
ਇਹ ਕੁਸ਼ਨ ਵਾਸਤੇ ਹੁੰਦੀ ਜੀ, ਜਿੱਦਾਂ ਸਿੰਥੈਟਿਕ ਜੋ ਯੂਜ਼ ਹੁੰਦੀ ਨਾ ਰਨਿੰਗ ਟਰੈਕ 'ਚ, ਉਹੀ ਚੀਜ਼ ਹੁੰਦੀ ਹੈ। ਹਾਂਜੀ।
ਕਿੰਨਾ ਕੁ ਭਾਜੀ ਵਧੀਆ ਲੱਗਦਾ ਵੀ ਜਦੋਂ ਇਹਦੇ ਵਿੱਚ ਜੇ ਮਿੱਟੀ ਦੇ ਵਿੱਚ ਭੱਜਣਾ ਤੇ ਇਹਦੇ ਉੱਤੇ ਦੌੜਨਾ ਤੇ ਕਿੰਨਾ
ਇਹਦਾ ਜੀ ਅਲੱਗ ਹੀ ਲੈਵਲ ਹੋ ਜਾਂਦਾ ਜੀ, ਇੱਕ ਮਿੱਟੀ ਦਾ ਲੈਵਲ ਅਲੱਗ ਹੋ ਗਿਆ ਜੀ, ਤਾਂ ਇਹਦੇ 'ਚ ਕੁਸ਼ਨ ਹੁੰਦਾ, ਜਿੱਦਾਂ ਪਲੇਅਰ ਹੈ ਉਹਨੂੰ ਪੰਪ ਹੁੰਦਾ ਰਹਿੰਦਾ ਬੋਡੀ, ਤਾਂ ਉਹਦਾ ਕੁਸ਼ਨ ਵਧੀਆ ਮਿਲਦਾ ਅਤੇ ਰਨਿੰਗ ਵਧੀਆ ਹੁੰਦੀ ਹੈ ਜੀ।
ਸਪੀਡ ਵੀ ਵੱਧ ਜਾਂਦੀ,
ਸਪੀਡ ਵੀ ਵੱਧਦੀ ਹੈ ਜੀ। ਹਾਂਜੀ।
ਕਾਫੀ ਮਹਿੰਗੀ ਮਹਿੰਗੀ ਕੋਸਟ ਹੁੰਦੀ ਹੈ।
ਕੋਸਟਲੀ ਹੁੰਦਾ ਜੀ ਸਾਰਾ। ਹਾਂਜੀ ਹਾਂਜੀ।
ਕਿੰਨੇ ਕੁ ਭਾਜੀ ਤੁਸੀਂ ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਇਹੋ ਜਿਹੇ ਟਰੈਕ ਜਿਹੜੇ ਤੁਸੀਂ ਤਿਆਰ ਕਰਦੇ ਹੋ ਕਿ ਜੇ ਪਹਿਲੀ ਵਾਰੀ ਇੱਥੇ ਫਿਰੋਜ਼ਪੁਰ 'ਚ ਹੋਇਆ?
ਔਰ ਫਿਰੋਜ਼ਪੁਰ 'ਚ ਤਾਂ ਮੇਰੀ ਪਹਿਲਾਂ ਹੀ ਹੈ ਇਹ, ਬਾਕੀ ਤਾਂ ਆਲ ਓਵਰ ਇੰਡੀਆ 'ਚ ਬਣਾਏ ਆਪਾਂ, NIS Patiala, ਇਹ ਉਹ ਸਾਰੇ ਕਿਤੇ, ਬਠਿੰਡੇ, ਸਾਰਾ ਆਲ ਓਵਰ ਇੰਡੀਆ ਬਣਾਈ ਦਾ ਗਰਾਊਂਡ ਉੱਤੇ। ਹਾਂਜੀ।
ਤੇ ਫਿਰੋਜ਼ਪੁਰ 'ਚ ਪਹਿਲੀ ਵਾਰੀ ਕਿੰਨਾ ਕੁ ਕੰਮ ਕੰਪਲੀਟ ਹੋ ਗਿਆ?
ਹੋਰ ਫਿਰੋਜ਼ਪੁਰ ਦਾ ਪਹਿਲਾਂ ਹੀ ਹੈ। ਮੋਸਟਲੀ ਹੋ ਗਿਆ ਜੀ 90%।
ਹਾਂਜੀ।
ਹਾਂਜੀ।
ਹੁਣ ਦੇਖਣ ਦੇ ਵਿੱਚ ਜਿਹੜਾ ਟਰੈਕਟਰ ਚੱਲਦਾ ਪਿਆ ਜਿੱਥੇ ਮਿੱਟੀ ਆ, ਉਹ ਇਹਦੇ ਵਿੱਚ ਫੁੱਟਬਾਲ ਗਰਾਊਂਡ ਨਾਲ ਬਣੇ
ਫੁੱਟਬਾਲ ਗਰਾਊਂਡ, ਹਾਂਜੀ, ਬਣਦਾ ਪਿਆ। ਹਾਂਜੀ, ਇਹਦਾ ਲੈਵਲ ਹੋ ਰਿਹਾ, ਇਸ ਤੋਂ ਬਾਅਦ ਗਰਾਸ ਲੱਗੂਗਾ ਇਹਦੇ 'ਤੇ, ਨੈਚੁਰਲ ਗਰਾਸ ਲੱਗੂਗਾ।
ਕਿਤੇ ਸਿੰਥੈਟਿਕ ਟਰੈਕ, ਫੁੱਟਬਾਲ ਗਰਾਊਂਡ, ਤੁਸੀਂ ਲੱਗਦਾ ਵੀ ਆਪਣੇ ਆਪ ਦੇ ਪਲੇਅਰ ਜਿਹੜਾ ਅੱਗੇ ਵਧਣ ਵਾਸਤੇ ਉਹਨਾਂ ਨੂੰ
ਹਾਂਜੀ ਹਾਂਜੀ ਹਾਂਜੀ, ਉਹਨਾਂ ਵਾਸਤੇ ਬਹੁਤ ਵਧੀਆ ਪਲੇਟਫਾਰਮ ਹੈ ਜੀ ਇਹ। ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਤਲਬ ਤਿਆਰ ਹੋ ਰਿਹਾ ਤੇ ਟੈਕਨੀਸ਼ੀਅਨ ਨੇ ਵੀ ਦੱਸਿਆ ਵੀ ਇਹ ਬਹੁਤ ਵਧੀਆ ਪਲੇਟਫਾਰਮ ਹੈਗਾ ਤੇ ਉਹਨਾਂ ਲੋਕਾਂ ਵਾਸਤੇ ਵੀ ਜਿਹੜੇ ਲੋਕ ਵੀ ਆਪਣੇ ਐਥਲੈਟਿਕ ਦੇ ਵਿੱਚ ਆਪਣੀ ਕਿਸਮਤ ਜਿਹੜੀ ਅਜਮਾਉਣਾ ਚਾਹੁੰਦੇ ਆ, ਇੱਥੇ ਖੇਡਣਾ ਚਾਹੁੰਦੇ ਆ। ਤੇ ਉੱਥੇ ਨਾਲ ਫੁੱਟਬਾਲ ਦਾ ਗਰਾਊਂਡ ਵੀ ਤੁਹਾਨੂੰ ਦਿਖਾਉਂਦੇ ਆ ਵੀ ਫੁੱਟਬਾਲ ਦੇ ਜਿਹੜੇ ਗਰਾਊਂਡ ਵਾਸਤੇ ਵੀ ਜਿਹੜੀਆਂ ਤਿਆਰੀਆਂ ਉਹ ਪੂਰੀਆਂ ਕੀਤੀਆਂ ਜਾ ਰਹੀਆਂ। ਲੈਵਲ ਪੂਰਾ ਹੋ ਚੁੱਕਾ, ਮਿੱਟੀ ਪੂਰੀ ਵਿਛਾਈ ਚੁੱਕੀ ਹੈ, ਹੁਣ ਇੱਥੇ ਗਰਾਸ ਲੱਗੇਗੀ ਕਿ ਗਰਾਸ ਤੋਂ ਬਾਅਦ ਹੀ ਜਿਹੜਾ ਵੀ ਇੱਥੇ ਫੁੱਟਬਾਲ ਵੀ ਜਿਹੜੇ ਆ ਪਲੇਅਰ ਖੇਡਦੇ ਦਿਖਾਈ ਦੇਣਗੇ। ਵੀ ਕਹਿ ਸਕਦੇ ਆ ਵੀ ਖੂਬਸੂਰਤ ਨਜ਼ਾਰਾ ਇੱਕ ਸਟੇਡੀਅਮ ਦਾ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ, ਜਿੱਥੇ ਸਰਕਾਰ ਨੇ ਆਪਣੇ ਜਿਹੜੇ ਵੀ ਕਹਿ ਸਕਦੇ ਆ ਵੀ ਬੱਚਿਆਂ ਨੂੰ ਖੇਡਾਂ ਵੱਲ ਜਿਹੜਾ ਪ੍ਰੋਤਸਾਹਿਤ ਕਰਨ ਵਾਸਤੇ ਇਹ ਜਿਹੜੀਆਂ ਗਰਾਊਂਡਾਂ ਤਿਆਰ ਕੀਤੀਆਂ, ਲੱਖਾਂ ਰੁਪਏ ਦੀ ਲਾਗਤ ਨਾਲ ਇਹ ਗਰਾਊਂਡ ਤਿਆਰ ਕੀਤੀ ਗਈ ਹੈ। ਪਹਿਲਾਂ ਇੱਥੇ ਦੇਖਣ ਨੂੰ ਮਿਲਦਾ ਸੀ ਵੀ ਹਾਕੀ ਜਿਹੜੇ ਬੱਚੇ ਉਹ ਖੇਡਦੇ ਸੀ, ਲੇਕਿਨ ਉਹ ਗਰਾਊਂਡ ਉਸ ਲੈਵਲ ਦੀ ਗਰਾਊਂਡਾਂ ਨਜ਼ਰ ਨਹੀਂ ਸੀ ਆਉਂਦੀਆਂ। ਹੁਣ ਸਰਕਾਰ ਵੱਲੋਂ ਪਲੇਅਰਾਂ ਨੂੰ ਉਹ ਵਧੀਆ ਜਿਹੜਾ ਕਿ ਕਹਿ ਸਕਦੇ ਆ ਵੀ ਗਰਾਊਂਡਾਂ ਪ੍ਰਦਾਨ ਕਰਾਈਆਂ ਜਾ ਰਹੀਆਂ ਤਾਂ ਜੋ ਬੱਚੇ ਆਪਣਾ ਭਵਿੱਖ ਹੈ ਉਹ ਬਣਾ ਸਕਣ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜ਼ਿਆਦਾਤਰ ਜਿਹੜਾ 90% ਕਰੀਬ ਕੰਮ ਜਿਹੜਾ ਹੋ ਚੁੱਕਾ ਹੈ ਤੇ ਜਿਹੜਾ ਕੁਝ ਰਹਿੰਦਾ ਉਹ ਵੀ ਜਿਹੜਾ ਨਾਲ ਨਾਲ ਜਿਹੜੀ ਬੜੀ ਕਹਿ ਸਕਦੇ ਹਾਂ ਯੁੱਧ ਸਤਰ ਤੇ ਜਿਹੜਾ ਕੰਮ ਚੱਲਦਾ ਦਿਖਾਈ ਦੇ ਰਿਹਾ ਵੀ ਕੁਝ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਟਰੈਕ ਆ ਉਹ ਪੂਰਾ ਤਿਆਰ ਹੋ ਜਾਵੇਗਾ ਤੇ ਇੱਥੇ ਹੀ ਜਿਹੜੇ ਬੱਚੇ ਦੌੜਦੇ ਵੀ ਦਿਖਾਈ ਦੇਣਗੇ, ਨਾਲ ਫੁੱਟਬਾਲ ਖੇਡਦੇ ਵੀ ਦਿਖਾਈ ਦੇਣਗੇ। ਵੀ ਕਹਿ ਸਕਦੇ ਹਾਂ ਵੀ ਇੱਕ ਉਹਨਾਂ ਬੱਚਿਆਂ ਵਾਸਤੇ ਜਿਹੜੇ ਐਥਲੈਟਿਕਸ ਤੇ ਜਾਂ ਜਿਹੜੇ ਪਲੇਅਰ ਬਣਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਜਿਹੜਾ ਗਰਾਊਂਡ ਆ ਉਹ ਸਰਕਾਰ ਤਿਆਰ ਕਰਵਾ ਰਹੀ ਆ ਤਾਂ ਜੋ ਬੱਚਿਆਂ ਨੂੰ ਆਪਣੇ ਭਵਿੱਖ ਵਿੱਚ ਜਿਹੜੇ ਬਾਹਰ ਮੁਕਾਬਲੇ ਕਰਦੇ ਆ ਉਹਦੇ ਵਿੱਚ ਪਿਛੜਨਾ ਨਾ ਪਵੇ ਤੇ ਮਾਯੂਸੀ ਜਾਂ ਉਹਨਾਂ ਨੂੰ ਜਿਹੜੀ ਆ ਵੀ ਆ ਉਹਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਸਰਕਾਰ ਵੀ ਚਾਹੁੰਦੀ ਆ ਵੀ ਦੂਜੇ ਸ਼ਹਿਰਾਂ ਵਾਂਗੂ, ਦੂਜੇ ਸਟੇਟਾਂ ਵਾਂਗੂ ਜਿਹੜੇ ਬੱਚੇ ਆ ਕੰਪੀਟੀਸ਼ਨ ਲੜਦੇ ਆ, ਅਗਾਂਹ ਐਥਲੈਟਿਕਸ ਦਾ ਹੋਵੇ ਚਾਹੇ ਫੁੱਟਬਾਲ ਦੇ ਵਿੱਚ ਹੋਣ, ਉਹ ਆਪਣਾ ਜਿਹੜਾ ਵਧੀਆ ਭਵਿੱਖ ਬਣਾਉਣ ਵਾਸਤੇ ਇਹੋ ਜਿਹੇ ਗਰਾਊਂਡਾਂ ਉਹਨਾਂ ਨੂੰ ਦਿੱਤੀਆਂ ਜਾਣ ਤਾਂ ਜੋ ਬੱਚੇ ਆਪਣੀ ਪੂਰੀ ਤਰ੍ਹਾਂ ਮਨੋਂ ਜਿਹੜੀ ਹੈਗੀ ਆ ਵੀ ਪ੍ਰੈਕਟਿਸ ਕਰ ਸਕਣ ਤੇ ਆਪਣੇ ਜਿਹੜਾ ਭਵਿੱਖ ਨੂੰ ਬਣਾ ਸਕਣ ਤੇ ਜਿੱਥੇ ਆਪਣੇ ਫਿਰੋਜ਼ਪੁਰ ਦਾ ਨਾਮ ਰੋਸ਼ਨ ਕਰਨਗੇ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨਗੇ, ਉੱਥੇ ਦੇਸ਼ ਦਾ ਨਾਮ ਵੀ ਜਿਹੜਾ ਉਹ ਰੋਸ਼ਨ ਕਰਨਗੇ। ਇਹ ਉਮੀਦਾਂ ਦੇ ਨਾਲ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਬੱਚਿਆਂ ਵਾਸਤੇ ਤਾਂ ਜੋ ਬੱਚੇ ਆਪਣੇ ਭਵਿੱਖ ਨੂੰ ਇੱਥੇ ਖੇਡ ਕੇ, ਇੱਥੇ ਭੱਜ ਕੇ ਤੇ ਆਪਣਾ ਬਣਾ ਸਕਣ ਤੇ ਜਿਹੜਾ ਵਧੀਆ ਯੋਗਦਾਨ ਉਹ ਪੰਜਾਬ ਵਾਸਤੇ ਵੀ ਉਹ ਦੇ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।